ਮੇਰੀ ਜ਼ਮੀਨ ਸੀ ਚੋਖੀ।
ਅੱਛਾ।
ਲੰਬਰਦਾਰ ਨਾਲ ਮੇਰੀ ਯਾਰੀ ਪੈ ਗਈ।
ਹੂੰ ਹੂੰ।
ਲੰਬਰਦਾਰ ਨਾਲ ਮੇਰੀ ਯਾਰੀ ਪੈ ਗਈ। ਮੈਂ ਲੰਬਰਦਾਰ ਨੂੰ ਆਖਿਆ, ਮੇਰੀ ਆ ਗਰਦੌਰੀ ਕਰਾ ਦੇ, ਮੇਰੇ ਨਾਲ ਥੋੜ੍ਹੀ ਜਿਹੀ ਜ਼ਿਆਦਾ ਹੈ।
ਹੂੰ। ਹੂੰ।
ਉਹ ਲੰਬਰਦਾਰ ਆਂਹਦਾ, ਬਾਬੂ ਮੈਂ ਯਾ ਤੇਰੀ ਗਰਦੌਰੀ ਕਰਾ ਦਿਆਂਗਾ।
ਹੂੰ।
ਤੇਰੇ ਘੁੱਟ ਭੱਜਦਾ ਇੱਕ ਸੁਖਦੇਵ ਪਟਵਾਰੀ ਏ।
ਅੱਛਾ।
ਇੱਥੇ ਗਿੱਦੜਬਾਹਾ ਰਹਿੰਦਾ।
ਅੱਛਾ।
ਉਹਨੇ ਉਹਨੂੰ ਪਟਵਾਰੀ ਨੂੰ ਪਟਵਾਰੀ ਨੂੰ ਆਖਣ ਲੱਗਾ, ਬੰਦਾ ਭਲਾ ਮਾਨਸ ਏ ਤੇ ਜਿਹੜੇ ਲੈਣੇ ਨਾ ਤੇ ਤੂੰ ਲੈ ਲਈ ਤੇ ਉਹਦੇ ਗਰਦੌਰੀ ਕਰ ਤੇ ਮੁੰਡੇ ਦੇ ਨਾਂ।
ਹੂੰ। ਹੂੰ।
ਮੇਰੇ ਮੁੰਡੇ ਦਾ ਨਾਂ ਸੀ ਸੁਖਚੈਨ ਸਿੰਘ।
ਅੱਛਾ।
ਉਹਨੇ ਗਰਦੌਰੀ ਕਰਾਤੀ ਨਾ ਜਦੋਂ, ਉਹ ਮੇਰਾ ਪੁੱਤਰ ਨੇ ਸਕੂਟਰ ਸੀ, ਉਦੋਂ ਸਕੂਟਰ ਚੱਲਦੇ ਸੀ, ਉਹ ਸਕੂਟਰ 'ਤੇ ਗਿਆ।
ਹੂੰ।
ਦੋ ਤਿੰਨ ਵਾਰੀ ਉਹਨੇ ਪੁੱਛਿਆ, ਪਟਵਾਰੀ ਬੀਬੀ ਜੀ ਕਿੱਥੇ ਆ? ਉਹਦੀ ਪਟਵਾਰੀ ਤਾਂ ਥੇੜੀ ਜਾਂ ਘੱਗੇ ਮਿਲੇਗਾ।
ਅੱਛਾ।
ਉਹ ਆਂਹਦਾ, ਬੀਬੀ ਘੱਗਿਆਂ ਤੋਂ ਤਾਂ ਮੈਂ ਤੁਰਿਆ ਆਉਣਾ ਤੇ ਪਟਵਾਰੀ ਮਿਲਿਆ ਨਹੀਂ।
ਹਾਂ। ਮਿਲਿਆ ਨਹੀਂ।
ਮੈਂ ਉਹਨੂੰ ਕਿਹਾ, ਮੈਂ ਕਿਹਾ ਮੈਨੂੰ ਲੈ ਚੱਲ ਬੁੱਢੇ ਬੰਦੇ ਨੂੰ।
ਹੂੰ।
ਮੈਨੂੰ ਆਂਹਦਾ, ਤੂੰ ਕੀ ਕਰੇਂਗਾ? ਮੈਂ ਕਿਹਾ ਨਹੀਂ, ਬੁੱਢੇ ਬੰਦੇ ਦੀ ਬੀਬੀ ਕੋਈ ਸੁਣੇਗੀ।
ਹੂੰ।
ਮੈਂ ਉੱਥੇ ਜਦੋਂ ਗਿਆ ਉਹਦੇ ਕੋਲ, ਬੀਬੀ ਦੇ ਹੱਥ 'ਚ ਮਾਂਜਾ ਸੀ।
ਹੂੰ। ਹੂੰ।
ਬੀਬੀ ਦੇ ਹੱਥ 'ਚ ਮਾਂਜਾ ਸੀ।
ਹੂੰ।
ਮੈਂ ਕਿਹਾ, ਬੀਬੀ ਜੀ ਸਤਿ ਸ੍ਰੀ ਅਕਾਲ।
ਹੂੰ।
ਹਾਂਜੀ, ਸਤਿ ਸ੍ਰੀ ਅਕਾਲ ਬਾਪੂ।
ਅੱਛਾ।
ਮੈਂ ਕਿਹਾ ਪਟਵਾਰੀ ਸਾਹਿਬ ਨਹੀਂ ਕਦੇ ਮਿਲਦੇ, ਪਤਾ ਨਹੀਂ ਕਿੱਥੇ ਰਹਿੰਦੇ ਨੇ।
ਹੂੰ।
ਮੈਨੂੰ ਆਂਹਦੀ, ਬਾਪੂ ਉਹ ਤਾਂ ਥੇੜੀ ਨੇ।
ਅੱਛਾ।
ਆਪਣੇ ਘਰ ਖੱਟੀ ਲੱਸੀ ਹੈਗੀ ਏ।
ਹਾਂ।
ਮੈਂ ਚੇਤੇ ਚ ਮਾਰਿਆ, ਇਹਨੇ ਸਿਰ ਨਹਾਉਣਾ।
ਹੂੰ।
ਇਹ ਆਂਹਦੀ ਜੇ ਬਾਪੂ ਕੋਲ ਮੱਝਾਂ ਹੈਗੀਆਂ ਨੇ ਤਾਂ ਘਿਓ ਵੀ ਹੋਵੇਗਾ।
ਘਿਓ ਵੀ ਹੋਊਗਾ, ਹਾਂ।